ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਹੇਮਕੁੰਟ ਸਾਹਿਬ ਦੀ ਯਾਤਰਾ 'ਤੇ ਜਾ ਰਹੇ ਹਾਂ, ਸਾਲ ਦੋ ਹਜ਼ਾਰ ਤੇਈ। ਇਹ ਉਹ ਰਸਤਾ ਹੈ ਜੋ ਰਿਸ਼ੀਕੇਸ਼ ਤੋਂ ਗੋਬਿੰਦ ਘਾਟ ਤੱਕ ਦੇ ਸਫ਼ਰ ਤੱਕ ਆਉਂਦਾ ਹੈ। ਇੱਥੇ ਬਹੁਤ ਉੱਚੇ ਉੱਚੇ ਪਹਾੜ ਹੁੰਦੇ ਹਨ ਅਤੇ ਬਹੁਤ ਸੋਹਣਾ ਮੌਸਮ ਹੁੰਦਾ ਹੈ। ਜੇ ਰਸਤਿਆਂ ਦੀ ਗੱਲ ਕਰੀਏ ਤਾਂ ਰਸਤੇ ਬਹੁਤ ਸਾਫ਼ ਹਨ। ਤੁਸੀਂ ਆਪਣੀ ਪਰਸਨਲ ਗੱਡੀ 'ਤੇ ਆ ਸਕਦੇ ਹੋ। ਅਸੀਂ ਵੀ ਆਪਣੀ ਪਰਸਲ ਪਰਸਨਲ ਗੱਡੀ 'ਤੇ ਜਾ ਰਹੇ ਹਾਂ। ਜੇ ਆਪਾਂ ਰਿਸ਼ੀਕੇਸ਼ ਤੋਂ ਗੋਬਿੰਦ ਘਾਟ ਤੱਕ ਦਾ ਸਫ਼ਰ ਤਕਰੀਬਨ ਦਸ ਬਾਰ੍ਹਾਂ ਘੰਟਿਆਂ ਦਾ ਹੈ। ਜੇ ਆਪਾਂ ਸਵੇਰੇ ਅੰਮ੍ਰਿਤ ਵੇਲੇ ਉੱਥੋਂ ਚੱਲ ਪਈਏ ਤਾਂ ਆਪਾਂ ਕੁਦਰਤ ਦਾ ਆਨੰਦ ਮਾਣਦੇ ਮਾਣਦੇ ਸ਼ਾਮ ਨੂੰ ਜਲਦੀ ਗੋਬਿੰਦ ਘਾਟ ਸਾਹਿਬ ਪਹੁੰਚ ਸਕਦੇ ਹਾਂ। ਜਦੋਂ ਆਪਾਂ ਰਿਸ਼ੀਕੇਸ਼ ਸਾਹਿਬ ਤੋਂ ਗੋਬਿੰਦ ਘਾਟ ਤੱਕ ਦੇ ਸਫ਼ਰ ਤੱਕ ਜਾਂਦੇ ਹਾਂ ਤਾਂ ਰਸਤੇ ਵਿੱਚ ਬਹੁਤ ਲੰਗਰ ਲੱਗੇ ਹੁੰਦੇ ਹਨ, ਜਿੱਥੇ ਸੰਗਤਾਂ ਬਹੁਤ ਪਿਆਰ ਨਾਲ ਸੇਵਾ ਕਰਦੀਆਂ ਹਨ ਅਤੇ ਯਾਤਰਾ ਵਾਲੀ ਸੰਗਤ ਨੂੰ ਬਹੁਤ ਪਿਆਰ ਨਾਲ ਲੰਗਰ ਛਕਾਉਂਦੇ ਹਨ। ਇਹ ਧੰਨ ਗੁਰੂ ਨਾਨਕ ਦੇਵ ਜੀ ਦੀ ਵਡਿਆਈ ਹੈ, ਜਿੱਥੇ ਸੰਗਤਾਂ ਇੰਨੀ ਦੂਰ ਦੂਰ ਤੱਕ ਚਾਅ ਨਾਲ ਸੇਵਾ ਕਰਦੀਆਂ ਹਨ ਅਤੇ ਗੁਰੂ ਨਾਨਕ ਦੇਵ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ।
ਆਜੋ ਮੇਰਾ ਵੀਰ, ਲੰਗਰ ਛਕ ਕੇ ਜਾਓ ਜੀ। ਆਜੋ ਭਾਈ ਆਜੋ, ਤੁਹਾਡੇ ਆਪਣੇ ਲੰਗਰ ਹੈ ਭਾਈ, ਲੰਗਰਾਂ ਛਕ ਕੇ ਜਾਓ ਜੀ ਮੇਰਾ ਵੀਰ। ਸਾਈਡ ਤੇ ਲਾ ਲਓ ਮੇਰਾ ਵੀਰ, ਮਟਰ ਪਨੀਰ, ਬਦਾਮਾਂ ਦੀ ਖੀਰ ਹੈ ਭਾਈ। ਆ ਜਾਓ ਮੇਰਾ ਵੀਰ, ਵਧੀਆ।
ਬਾਬੇ ਨਾਨਕ ਦੇ ਵੀਹਾਂ ਰੁਪਈਆਂ ਦੇ ਲੰਗਰ ਹੈ ਭਾਈ। ਅੱਜ ਕਿੱਥੋਂ ਤੱਕ ਚੱਲ ਪਏ ਮੇਰੇ ਬਾਬੇ ਨਾਨਕ ਦੇ ਦਸ਼ਮੇਸ਼ ਪਿਤਾ ਕਲਗੀ ਵਾਲੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਾਜਾਂ ਵਾਲੇ ਦੇ ਲੰਗਰ। ਗਰਮਾ ਗਰਮ ਪ੍ਰਸ਼ਾਦਾ, ਗਰਮਾ ਗਰਮ ਖੀਰ, ਮਟਰ ਪਨੀਰ, ਦੇਸੀ ਘਿਓ ਦੇ ਤੜਕੇ ਨਾਲ ਬਣੀਆਂ ਹੋਈਆਂ ਸਬਜ਼ੀਆਂ ਦੇ ਆਨੰਦ ਮਾਣੋ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਲਿਹਾਰੀ ਕੁਦਰਤ ਵਸਿਆ, ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨ ਜਾਈ ਲਖਿਆ, ਬਲਿਹਾਰੀ ਕੁਦਰਤ ਵਸਿਆ। ਵਾਹਿਗੁਰੂ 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 ਵਾਹਿਗੁਰੂ।
ਉਹ ਇੱਕ ਉਹਦੇ ਆਪਾਂ ਕਾਹਲੀ ਬੜੀ ਕਰਕੇ ਸੀ ਬਾਹਰ ਤੱਕ।
ਆਲੂ ਚਾय, ਕਾਫੀ, ਪਰਾਂਠੇ, ਮੈਗੀ, ਲੱਸੀ, ਕੋਲਡ ਡਰਿੰਕ, ਨਿੰਬੂ ਪਾਣੀ।
ਮੇਲਾ ਵਿੱਚੋਂ ਹੀ ਨਿਕਲਿਆ ਹੁੰਦਾ ਪਾਣੀ ਆਹ ਪਾਣੀ ਸਾਰਾ ਵਰਤਦਾ ਹੀ ਆ ਰਿਹਾ ਇੱਥੇ ਵੀ।
ਪਾਣੀ ਭਰ ਦੇ। ਸਾਫ ਜਗ੍ਹਾ ਤੂੰ
ਸਾਫ ਜਗ੍ਹਾ ਹੀ ਆ ਜੀ।
ਅਰਥ ਲਿਆ। ਮੇਰੀ ਤਾਂ ਪੂਰੀ ਭਰੇਗੀ ਅੱਜ ਤੇ।
ਕੱਪੜੇ ਵੀ ਗਿੱਲੇ ਆ, ਟੋਪੀ ਵੀ ਗਿੱਲੀ, ਛੋਟੇ ਪਾਣੀ ਦੇ ਵਿੱਚ। ਹੁਣ ਨਾ ਛੋਟੀ ਗਿੱਲੀ ਕਰ
ਮੰਮੀ
ਪਰ ਬੈਗ ਹਾਏ ਆ ਬੂਟ ਗਿੱਲੇ ਕਰੀ ਜਾਂਦਾ ਸੀ, ਸਾਰੇ ਕੱਪੜੇ ਵੀ ਗਿੱਲੇ ਕੀਤੇ।
ਤੇ ਹੱਥ ਵੀ ਧੋ ਸਕਦੇ ਨੇ।
ਆਹ ਤਾਂ ਤੁਹਾਨੂੰ ਦੂਰ ਨੇ, ਸਾਰੀ ਟੋਪੀ ਵੀ ਗਿੱਲੀ ਕਰ ਲਈ, ਬੈਗ ਵੀ ਗਿੱਲਾ ਕਰ ਲਿਆ।
ਉਹਨੇ ਕੀ ਕਰਿਆ?
ਗੁਰੂ ਮਹਾਰਾਜ ਜੀ ਦੀ ਅਪਾਰ ਕਿਰਪਾ ਸਦਕਾ ਹੁਣ ਆਪਾਂ ਸ਼੍ਰੀ ਹੇਮਕੁੰਟ ਸਾਹਿਬ ਪਹੁੰਚ ਚੁੱਕੇ ਹਾਂ। ਹੁਣ ਆਪਾਂ ਇੱਥੋਂ ਦੇ ਦੀਦਾਰ ਕਰਾਂਗੇ ਅਤੇ ਸ਼੍ਰੀ ਗੁਰੂ ਜੀ ਦੀਆਂ ਖੁਸ਼ੀਆਂ ਮਾਣਾਂਗੇ।
ਉਹ ਕਿੱਥੇ ਬੁਲਾਉਣ ਲੱਭ ਉਧਰੋਂ ਇਹਨੂੰ। ਹਾਂਜੀ, ਜਿੰਨੀ ਨਿਕਲੂ ਤੁਹਾਨੂੰ ਉਹਨਾਂ ਸੌ ਗਿਆ। ਇੱਥੇ ਆ ਜਾਣਾ।
ਸੱਚ ਤਾਂ ਪਰ ਜਾਣੀਐ ਜਾਂ ਜੁਗਤਿ ਜਾਣੈ ਜੀਉ। ਧਰਤ ਕਾਇਆ ਸਾਚ ਕੈ ਵਿੱਚ ਜੇ ਕਰਤਾ ਪੀਓ। ਸੱਚ ਤਾਂ ਪਰ ਜਾਣੀਐ ਜਾਂ ਸਿੱਖ ਸੱਚੀ ਲੇ। ਦਇਆ ਜਾਣੈ ਜੀ ਕੀ ਕਿਛ ਕੋ ਪ੍ਰਦਾਨ ਕਰੇ। ਸੱਚ ਤਾਂ ਪਰ ਜਾਣੀਐ ਜਾਂ ਆਸਮ ਤੀਰਥ ਕਰੇ ਨਿਵਾਸ। ਸੱਚ ਕਰਨੋ ਪੁੱਛ ਕੇ ਬਹਿ ਰਹਿ ਕਰੇ ਨਿਵਾਸ। ਸੱਚ ਸਭਨਾ ਹੋਏ ਦਾਰੂ ਆਪ ਕੱਢੇ ਤੋਏ। ਨਾਨਕ ਖਾਵੇ ਬੇਨਤੀ ਜਿਨ ਸੱਚ ਪੱਲੇ ਹੋਏ। ਦਾਨ ਮਹਿੰਦਾ ਕਲੀ ਖਾਤੇ ਮਿਲੇ ਸਮਸਤ ਚਲਾਈਐ। ਕੂੜਾ ਲਾਲਚ ਛੱਟੀਐ ਹੋਏ ਇੱਕ ਮਨ ਲੱਖ ਧਿਆਈਐ। ਫਲ ਦੇਵੇ ਹੋ ਪਾਈਐ ਜੇ ਜੇ ਹੋਵੈ ਪੂਰਬ ਲਿਖਿਆ ਤਾਂ ਸੂਟ ਤਿਨਾ ਦੀ ਪਾਈਐ। ਮਨ ਤੋੜੀ ਸੇਵ ਗਵਾਈਐ, ਸੇਵ ਗਵਾਈਐ, ਸੇਵ ਗਵਾਈਐ। ਹਮ ਕਿਆ ਗੁਣ ਤੇਰੇ ਮਿੱਤਰ ਸਾਮੀ, ਤੂੰ ਆਪਣੀ ਅਪਾਰ ਨਾਮ ਰਾਜੇ। ਹਰ ਨਾਮ ਸਲਾਹੈ ਦਿਨ ਰਾਤ, ਰਿਹਾ ਆਸ ਅਧਾਰੋ। ਹਮ ਮੂਰਖ ਕਛੂ ਨ ਜਾਣਦਾ, ਕਿਰਪਾ ਪਾਰੋ। ਜਨ ਨਾਨਕ ਹਰਿ ਕਾ ਦਾਸ ਹੈ, ਹਰਿ ਦਾਸ ਪਨਹਾਰੋ।
ਇਸ਼ਨਾਨ ਕਰ। ਬਹੁਤ ਠੰਡਾ ਪਾਣੀ ਹੈ।
ਪਾਲਾ ਅਸੀਂ ਤਾਂ ਪਾਦਾ ਪਾਈ ਬੈਠੇ ਆ ਭਾਜੀ। ਕੁਛ ਨਹੀਂ ਹੁੰਦਾ। ਤਗੜਾ ਹੋ ਬਾਣੇ। ਬਾਬਾ ਜੀ ਆਪ ਹੋ ਨਾਲ। ਬਾਬਾ ਜੀ ਆਪ ਠੰਡਾ ਪਾਣੀ ਹੈ।
ਲਓ ਜੀ, ਪਹਿਲਾਂ ਆਪਾਂ ਪ੍ਰਸ਼ਾਦ ਲੈ ਲਈਏ।
ਸਾਡਾ ਵੀ ਜੋੜੇ ਘਰ 'ਚ ਹੀ ਆ। ਪਤਾ ਨਹੀਂ ਕਿਹੜੇ ਚ, ਐ ਨਹੀਂ ਪਤਾ ਕਿਹੜੇ ਚ ਆਉਣ ਪੈਂਦਾ ਜੋੜਾ ਘਰ ਚ ਆਪਣੇ ਚ।
ਆਂਡੇ ਆ। ਹਾਂ, ਦੋ ਤਿੰਨ ਨੇ।
ਦੋ ਤਿੰਨ ਆ।
ਆਹੋ।
ਪਹਿਲੇ ਚ ਪਹਿਲੇ ਚ ਸੀ ਮੈਨੂੰ ਲੱਗਦੀ ਆਪਣੇ ਤਾਂ।
ਵਾਹਿਗੁਰੂ ਜੀ, ਠੰਡ ਬਹੁਤ ਆ ਅਤੇ ਬੋਲ ਬੋਲਣਾ ਔਖਾ ਹੋ ਰਿਹਾ। ਇੱਥੇ ਜਦੋਂ ਗੋਬਿੰਦ ਧਾਮ ਤੋਂ ਸੰਗਤਾਂ ਉੱਤੇ ਆਉਂਦੀਆਂ ਹਨ, ਜੋ ਇਸ਼ਨਾਨ ਕਰਕੇ ਦਰਬਾਰ ਸਾਹਿਬ ਦੇ ਦਰਸ਼ਨ ਕਰਕੇ ਲੰਗਰ ਹਾਲ ਵਿੱਚ ਚਾਹ ਅਤੇ ਖਿਚੜੀ ਦਾ ਲੰਗਰ ਛਕਦੀਆਂ ਹਨ ਅਤੇ ਉਹਨਾਂ ਨੂੰ ਬਹੁਤ ਪਿਆਰ ਸਤਿਕਾਰ ਨਾਲ ਲੰਗਰ ਛਕਾਇਆ ਜਾਂਦਾ ਹੈ। ਆਓ ਹੁਣ ਤੁਹਾਨੂੰ ਲੰਗਰ ਹਾਲ ਦੇ ਦਰਸ਼ਨ ਕਰਾਉਂਦੇ ਹਾਂ।
ਇੱਥੇ ਖਿਚੜੀ ਤੇ ਚਾਹ ਹੁੰਦੀ ਆ।
ਚਾਹ ਲੈ ਆਉਣ ਨਾਲ ਮੈਂ ਵੀ।
ਉੱਥੇ ਆ ਜਾ।
ਉਹ ਧੁੱਪੇ ਵੇਂਦੇ ਯਾਰ।
ਇੱਧਰ ਲੱਗਦਾ ਲੰਗਰ ਛਕ ਰਹੀਆਂ।
ਜਿਹਦੀ ਵਿੱਚੋਂ ਆਪ ਗਵਾਇਆ, ਜਿਨ ਸੱਚੋ ਸੱਚ ਬੁਝਾਇਆ, ਸੱਚ ਬੁਝਾਇਆ, ਸੱਚ ਬੁਝਾਇਆ। ਆਸਾ ਗੁਰਮੁਖ ਢੂੰਡ ਢੂੰਡਦਿਆਂ ਹਰ ਸੱਚ ਮਿਲਦਾ ਰਾਮ ਰਾਜੇ। ਕੰਚਨ ਕਾਇਆ ਕੋਟ ਕਰ ਵਿੱਚ ਹਰ ਹਰ ਸਦਾ, ਹਰ ਹਰ ਹੀਰਾ ਰਤਨੇ ਮੇਰਾ ਮਨ ਤਨ ਮਿਲਾ। ਗੁਰ ਪਾਸ ਬਣੇ ਹਰ ਪਾਇਆ, ਨਾਨਕ ਰਸ ਪਿਤਾ ਰਸ
ਵਾਹਿਗੁਰੂ ਜੀ, ਹੁਣ ਆਪਾਂ ਨੂੰ ਸ੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨ ਹੋ ਚੁੱਕੇ ਹਨ। ਹੁਣ ਆਪਾਂ ਵਾਪਿਸ ਗੋ ਗੋਬਿੰਦ ਧਾਮ ਵੱਲ ਚਾਲੇ ਮਾਰਦੇ ਹਾਂ।
ਆਨੰਦ ਆ ਗਿਆ ਵੀ ਕਿਆ ਜਲਦੀ ਜਿਹੜੀ ਆਖਦੀ ਸੀ ਨਾ ਤੈਨੂੰ ਪਹਿਲਾਂ ਵੀ।
ਸਗਰੀ ਧਰਤੀ ਪਾਤਾ।
ਗੁਰਦੁਆਰਾ ਹੇਮਕੁੰਟ ਸਾਹਿਬ ਤੋਂ ਵਾਪਸ ਆਉਂਦਿਆਂ ਬਰਫ਼ ਜ਼ਿਆਦਾ ਹੋਣ ਕਾਰਨ ਤਿਲਸਣ ਬਹੁਤ ਸੀ। ਆਉਂਦੇ ਆਉਂਦਿਆਂ ਮੇਰੇ ਭੂਆ ਜੀ ਨਾਲ ਸਨ, ਉਹ ਵੀ ਡਿੱਗ ਪਏ ਅਤੇ ਕਈ ਵਾਰੀ ਅਸੀਂ ਵੀ ਡਿੱਗੇ ਅਤੇ ਮਾਤਾ ਜੀ ਵੀ ਡਿੱਗੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹੋਰ ਛੱਡ ਦੇ।
ਬੋਲੇ ਸੋ ਨਿਹਾਲ।
ਬਸ ਇਧਰ ਨੂੰ ਮੂੰਹ ਕਰਕੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੰਗਤ ਜੀ, ਹੁਣ ਆਪਾਂ ਦਰਸ਼ਨ ਕਰਕੇ ਵਾਪਸ ਜਾ ਰਹੇ ਹਾਂ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰਗੁਣ ਹਰਗੁਣ ਲੈ ਲਈ ਦਸ ਬਾਰਾਂ ਚੌਵੀ ਪੱਕਾ। ਰਿਸ਼ੀ ਇੱਥੇ ਹੀ ਹੁੰਦਾ ਹੋਣਾ। ਆ ਵੜ ਫਿਰ। ਆ ਪੱਥਰ ਸਾਰੇ ਉੱਪਰ ਹੀ ਆਏ। ਆ ਲੈ।
ਮੈਂ ਇਹ ਕਹੀ ਜਾਂਦਾ ਯਾਰ, ਮੈਂ ਇੰਨਾ ਜੱਗ ਬੰਦਾ ਆਪਾਂ ਇੰਨੇ ਪਿੱਛੇ ਨਹੀਂ ਰਹਿ ਸਕਦੇ, ਮੈਨੂੰ ਕਹੀ ਜਾਂਦਾ।